ਲੈ ਵੀ ਮਿੱਤਰੋ, ਜੇ ਤਾਂ ਕਰਦੇ ਹੋ ਆਪਦੀ ਸਿਹਤ ਨੂੰ ਪਿਆਰ ਤੁਸੀਂ ਤੇ ਤੰਦਰੁਸਤ ਰਹਿਣਾ ਚਾਹੁੰਦੇ ਹੋ, ਫਿਰ ਵੀਡੀਓ ਪੂਰੀ ਦੇਖ ਲਿਓ, ਨਹੀਂ ਤੁਹਾਨੂੰ ਬਿਲਕੁਲ ਵੀਡੀਓ ਦੇਖਣ ਦੀ ਲੋੜ ਨਹੀਂ, ਵੀਡੀਓ ਸਕਿਪ ਕਰ ਦਿਓ। ਠੀਕ ਹੈ ਜੀ। ਜੇ ਤੁਸੀਂ ਫਿੱਟ ਰਹਿਣਾ ਚਾਹੁੰਦੇ ਹੋ, ਤੰਦਰੁਸਤ ਰਹਿਣਾ ਚਾਹੁੰਦੇ ਹੋ ਤੇ ਆਪਣੇ ਸਿਹਤ ਨੂੰ ਕਰਦੇ ਹੋ ਪਿਆਰ, ਫਿਰ ਤੁਸੀਂ ਵੀਡੀਓ ਦੇਖ ਲਿਓ, ਤੁਹਾਡੇ ਕੰਮ ਦੀ ਗੱਲ ਦੱਸਣ ਲੱਗੇ ਆ ਫ੍ਰੀ ਦੇ ਵਿੱਚ, ਕਿਉਂਕਿ ਅਸੀਂ ਇਹ ਖੁਦ ਆਪ ਵਰਤਦੇ ਹਾਂ ਤੇ ਮੈਨੂੰ ਇਹ ਤੁਹਾਨੂੰ ਪਤਾ ਹੀ ਆ ਤੇ ਮੈਨੂੰ ਇਹ ਹੁੰਦਾ ਵੀ ਆਪਾਂ ਚੰਗੀਆਂ ਗੱਲਾਂ ਨੇ ਜਿਹੜੀਆਂ ਉਹ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਰਿਆਂ ਨਾਲ ਸਾਂਝੀਆਂ ਕਰੀਏ। ਇਹ ਵੀ ਇੱਕ ਭਲੇ ਦਾ ਕੰਮ ਹੀ ਹੁੰਦਾ ਵਾ। ਜੇ ਕਿਸੇ ਨੇ ਤੁਹਾਨੂੰ ਕੋਈ ਚੰਗੀ ਗੱਲ ਦੱਸਤੀ, ਕੋਈ ਚੰਗਾ ਨੁਸਖਾ ਦੱਸਤਾ, ਤਾਂ ਤੁਸੀਂ ਹੋਰਾਂ ਦੋਸਤਾਂ ਮਿੱਤਰਾਂ ਸੱਜਣਾਂ ਨਾਲ ਉਸਨੂੰ ਸਾਂਝਾ ਕਰੋ। ਠੀਕ ਹੈ ਜੀ। ਇਹ ਕੋਈ ਦਵਾਈਆਂ ਬੂਟੀਆਂ ਨਹੀਂ ਹੈਗੀਆਂ, ਕੋਈ ਜੜੀ ਬੂਟੀਆਂ ਨਹੀਂ ਹੈਗੀਆਂ, ਕੋਈ ਆਪਾਂ ਵੈਦ ਨਹੀਂ ਗੇ। ਠੀਕ ਹੈ ਜੀ। ਇਹ ਮਸਾਲਾ ਸਬਜ਼ੀਆਂ 'ਚ, ਦਾਲਾਂ 'ਚ ਪਾਉਣ ਵਾਲਾ, ਇਸ ਨੂੰ ਤੁਸੀਂ ਸਾਰਾ ਸਾਲ ਆਪਣੀ ਰਸੋਈ ਦੇ ਵਿੱਚੋਂ ਬਾਹਰ ਨਾ ਕੱਢੋ। ਇਹ ਮਸਾਲੇ ਨੂੰ ਕਦੇ ਵੀ ਬਣਿਆ ਬਣਾਇਆ ਮਸਾਲਾ ਨਾ ਲਿਆਓ। ਜਿਹੜਾ ਰੈਡੀਮੇਡ ਮਸਾਲੇ ਆਉਂਦੇ ਆ ਉਹ ਭਰਾਵੋ ਨਾ ਵਰਤੋ, ਨਾ ਵਰਤੋ ਯਾਰ। ਹੁਣ ਇਹਦੇ ਤੇ ਆਪਾਂ ਕੀ ਕਹੀਏ, ਤੁਸੀਂ ਆਪ ਹੀ ਸਿਆਣੇ ਹੋ ਵੀ ਉਹ ਚੀਜ਼ਾਂ ਨੂੰ ਤੁਸੀਂ ਵਰਤਣਾ ਬੰਦ ਕਰ ਦਿਓ ਜਿਹੜੇ ਬਣੇ ਬਣਾਏ ਮਸਾਲੇ ਆਪਾਂ ਸਬਜ਼ੀਆਂ 'ਚ ਲਿਆ ਕੇ ਪਾਉਂਦੇ ਆ। ਅੱਜ ਤੁਹਾਨੂੰ ਇਹੋ ਜਿਹਾ ਇੱਕ ਮਸਾਲੇ ਦਾ ਜਿਹੜਾ ਮੈਂ ਫਾਰਮੂਲਾ ਦੱਸਣ ਲੱਗਿਆ, ਕਿਉਂਕਿ ਆਪਾਂ ਨੂੰ ਕਈ ਚੀਜ਼ਾਂ ਦਾ ਤਾਂ ਪਤਾ ਹੁੰਦਾ, ਤੁਹਾਨੂੰ ਸਾਰੀਆਂ ਚੀਜ਼ਾਂ ਪਤਾ ਹੋਣਗੀਆਂ ਵੀ ਆਹ ਆਹ ਚੀਜ਼ਾਂ ਨੇ ਜਿਹੜੀਆਂ ਇਹ ਮਸਾਲੇ 'ਚ ਪੈਂਦੀਆਂ, ਲੇਕਿਨ ਇਹਦੀ ਜਿਹੜੀ ਮਿਕਦਾਰ ਹੁੰਦੀ ਆ ਵੀ ਕਿਹੜੀ ਚੀਜ਼ ਕਿੰਨੀ ਪੈਣੀ ਆ, ਉਹ ਆਪਾਂ ਨੂੰ ਕੋਈ ਦੱਸਦਾ ਨਹੀਂਗਾ। ਠੀਕ ਹੈ ਜੀ। ਇਹਦਾ ਆਪਣੇ ਇੱਕ ਦੋਸਤ ਨੇ, ਵੈਦ ਨੇ, ਉਹਨਾਂ ਨੇ ਆਪਾਂ ਨੂੰ ਦੱਸਿਆ ਸੀ ਤੇ ਆਪਾਂ ਕਈ ਸਾਲਾਂ ਤੋਂ ਇਸ ਚੀਜ਼ ਨੂੰ ਘਰੇ ਵਰਤਦੇ ਹਾਂ। ਤੇ ਮੇਰੀ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਕਿਚਨ ਦੇ ਵਿੱਚ ਤਾਂ ਭੈਣਾਂ ਦੀ ਵੀ ਜਿਹੜੀ ਹੁੰਦੀ ਆ ਸਰਦਾਰੀ, ਤੇ ਉਹਨਾਂ ਨੇ ਆਪਦੀ ਮਰਜ਼ੀ ਦੇ ਨਾਲ ਜਿਹੜੇ ਸੌਦੇ ਲਿਖਣੇ ਹੁੰਦੇ ਨੇ, ਤੇ ਉਹ ਤੁਸੀਂ ਜਿਹੜੇ ਮਸਾਲਾ ਉਹ ਰੈਡੀਮੇਡ ਨਾ ਮੰਗਾਇਆ ਕਰੋ। ਤੇ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਉਹ ਮਸਾਲਾ ਬਣਿਆ ਬਣਾਇਆ ਨਾ ਲਿਆ ਕੇ ਦਿਆ ਕਰੋ। ਆਹ ਜਿਹੜਾ ਸਮਾਨ ਆ ਇਹ ਤੁਹਾਨੂੰ ਆਪਾਂ ਸਾਰੀ ਵੀਡੀਓ ਦੇ ਲਾਸਟ ਦੇ ਵਿੱਚ ਲਾ ਦੇਣਾ। ਤੇ ਧਨੀਆ ਜਿਹੜਾ ਉਹ ਇੱਕ ਕਿਲੋ, ਜੀਰਾ ਤਿੰਨ ਸੌ ਗ੍ਰਾਮ, ਲੌਂਗ ਤੀਹ ਗ੍ਰਾਮ, ਵੱਡੀ ਇਲਾਇਚੀ ਸੌ ਗ੍ਰਾਮ, ਕਾਲੀ ਮਿਰਚ ਸੌ ਗ੍ਰਾਮ, ਸੁੰਢ ਸੌ ਗ੍ਰਾਮ, ਮਘਾਂ ਪੰਜਾਹ ਗ੍ਰਾਮ, ਦਾਲਚੀਨੀ ਸੌ ਗ੍ਰਾਮ, ਤੁਲਸੀ ਪੱਤਰ ਸੌ ਗ੍ਰਾਮ, ਜੈਫਲ ਤੀਹ ਗ੍ਰਾਮ, ਜਵਿੱਤਰੀ ਤੀਹ ਗ੍ਰਾਮ। ਠੀਕ ਹੈ ਜੀ। ਇਹ ਚੀਜ਼ਾਂ ਨੇ ਜਿਹੜੀਆਂ ਇਹ ਆਪਾਂ ਤੁਹਾਡੇ ਵੀਡੀਓ 'ਚ ਐਂਡ 'ਚ ਲਾ ਦਿੰਦੇ ਆ, ਤੁਸੀਂ ਸਾਰਾ ਦੇਖ ਲਿਓ, ਸਕਰੀਨਸ਼ਾਟ ਲੈ ਲਿਓ ਇਹ ਤੋਂ। ਇਹਦੇ 'ਚ ਕਈ ਚੀਜ਼ਾਂ ਗਰਮ ਹੁੰਦੀਆਂ ਨੇ, ਉਹਦੇ ਲਈ ਧਨੀਆ ਜਿਹੜਾ ਹੁੰਦਾ ਉਹਦੀ ਜ਼ਿਆਦਾ ਮਾਤਰਾ ਪਾਈ ਹੋਈ ਆ, ਉਹ ਠੰਡਾ ਹੁੰਦਾ। ਇਹ ਮਸਾਲਾ ਬਹੁਤ ਹੀ ਵਧੀਆ ਜੀ, ਮਤਲਬ ਇਹ ਲਿਆ ਕੇ ਆਪ ਇਸ ਤਰ੍ਹਾਂ ਇਹਨੂੰ ਸਾਫ਼ ਕਰਕੇ ਸਾਰੇ ਸਮਾਨ ਨੂੰ ਸੁੱਕੇ ਨੂੰ ਇਹਨੂੰ ਆਪ ਘਰੇ ਗ੍ਰਾਈਂਡ ਕਰਕੇ ਮਿਕਸੀ ਦੇ ਵਿੱਚ ਮਸਾਲਾ ਬਣਾਓ ਤੇ ਇਹਨੂੰ ਸਬਜ਼ੀ ਦੇ ਵਿੱਚ ਆਪਦਾ ਜਿਹੜਾ ਲੋੜ ਅਨੁਸਾਰ ਦਾਲਾਂ ਦੇ ਵਿੱਚ ਵਰਤੋ ਤੇ ਸਾਰਾ ਸਾਲ ਹੀ ਤੁਸੀਂ ਵਰਤ ਸਕਦੇ ਹੋ। ਸਿਆਲਾਂ 'ਚ ਤਾਂ ਖਾਸ ਕਰਕੇ ਜਿਹੜਾ ਦੋ ਤਿੰਨ ਮਹੀਨੇ ਚਾਰ ਮਹੀਨੇ ਹੁੰਦੇ ਆ, ਉਦੋਂ ਤਾਂ ਇਹਨੂੰ ਪੱਕਾ ਹੀ ਵਰਤੋ, ਤੇ ਲੇਕਿਨ ਸਾਰਾ ਸਾਲ ਆਪਾਂ ਵਰਤ ਸਕਦੇ ਹਾਂ, ਗਰਮ ਨਹੀਂ ਹੁੰਦਾ। ਤੇ ਇਹ ਧਨੀਆ ਜਿਹੜਾ ਉਹਦੀ ਮਾਤਰਾ ਜ਼ਿਆਦਾ ਹੈ ਜੀ। ਤੇ ਬਾਕੀ ਸਾਰੀ ਆ ਤੁਹਾਡੇ ਆਪਾਂ ਸਕਰੀਨਸ਼ਾਟ ਲੈ ਲਿਓ ਤੇ ਹੋਰਾਂ ਦੇ ਭਲੇ ਲਈ ਤੁਸੀਂ ਇਹਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਧੰਨਵਾਦ ਜੀ।